Prime Asia T V ਦਾ ਖਾਸ programme prime discussion with Jatinder Pannu ਦੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਮੈਂ ਹਾਂ ਨਵਜੀਤ। ਪੂਰਾ ਹਫਤਾ ਪੰਨੂ ਸਾਹਿਬ ਦਾ ਸਾਥ ਹੁੰਦਾ ਹੈ, ਦੇਸ਼ ਦੁਨੀਆ ਦੇ ਅਹਿਮ ਮਸਲਿਆਂ ਤੇ ਗੱਲਬਾਤ ਕਰੀਦੀ ਹੈ। ਪੰਨੂ ਸਾਹਿਬ ਅੱਜ ਵੀ ਨਾਲ ਹੀ ਨੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ, ਫਿਰ ਚਰਚਾ ਕਰਾਂਗੇ। ਪੰਨੂ ਸਾਹਿਬ, ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਜੀ ਸ਼ੁਕਰੀਆ ਨਵਜੀਤ ਜੀ, ਸਤਿ ਸ਼੍ਰੀ ਅਕਾਲ। ਮੈਂ ਇੱਕ ਬੇਨਤੀ ਕਰਦਾ ਕਿ ਰਾਤੀ ਇੱਕ ਮੁਸ਼ਕਿਲ ਮੈਨੂੰ ਵੀ ਆਈ ਹੈ ਤੇ ਬਹੁਤ ਸਾਰੇ ਦਰਸ਼ਕਾਂ ਨੂੰ ਵੀ ਆਈ ਹੈ।
ਜੀ।
ਮੈਂ ਅੱਧੀ ਰਾਤ ਤੋਂ ਬਾਅਦ ਉੱਠਿਆ ਤੇ ਅਚਾਨਕ ਪ੍ਰੋਗਰਾਮ ਚੈੱਕ ਕਰਨ ਲੱਗਾ ਤੇ ਮੇਰੀਆਂ ਅੱਖਾਂ ਸਾਹਮਣੇ jatinder pannu ਵੀ ਅੰਗਰੇਜ਼ੀ ਬੋਲੀ ਜਾਵੇ ਤੇ ਨਵਜੀਤ ਸੋਵੇਂ।
ਜੀ।
ਮੈਨੂੰ ਆਪ ਨੂੰ ਸਮਝ ਲੱਗੇ ਵੀ ਕੀ ਕੁਛ ਹੈ। ਫਿਰ ਮੈਂ ਸਰਚ ਕੀਤਾ ਹੌਲੀ ਹੌਲੀ ਤੇ ਗੱਲ ਵਿੱਚੋਂ ਇਹ ਨਿਕਲੀ ਕਿ YouTube ਨੇ ਇੱਕ ਨਵਾਂ ਫੀਚਰ ਜੋੜਿਆ ਜਿਹਦੇ 'ਚ ਆਟੋਮੈਟਿਕਲੀ ਇੰਗਲਿਸ਼ ਹੋ ਜਾਂਦੀ ਹੈ ਤੇ ਇੰਗਲਿਸ਼ ਵੀ ਉਹ ਜਿਹੜੀ ਲੱਗਦਾ ਏ ਆਈ ਤੋਂ ਕਿਤੇ ਬਣਾਈ। ਉਹਦੇ 'ਚ ਫਿਰ ਇਸ ਤਰ੍ਹਾਂ ਹੁੰਦਾ ਕਿ ਜੇ ਤੁਸੀਂ ਉਹਨੂੰ ਬੰਦ ਕਰਨਾ ਚਾਹੁੰਦੇ, ਆਪਣੀ ਭਾਸ਼ਾ ਸੁਣਨਾ ਚਾਹੁੰਦੇ, ਉਹਦੇ ਸੈਟਿੰਗ ਵਿੱਚ ਜਿਹੜਾ ਨਿਸ਼ਾਨ ਲੱਗਾ, ਸੈਟਿੰਗ ਦੇ ਨਿਸ਼ਾਨ ਦੇ ਉੱਤੇ ਕਲਿੱਕ ਕਰੋ, ਉੱਪਰ ਇੱਕ ਡੱਬੀ ਨਿਕਲਦੀ ਜਿਸ 'ਚ ਲਿਖਿਆ ਇੰਗਲਿਸ਼, ਦੂਜੀ ਵਰਜਨ ਨਾਲ ਲਿਖੀ ਆ ਪੰਜਾਬੀ ਓਰੀਜਨਲ। ਤੁਸੀਂ ਪੰਜਾਬੀ ਓਰੀਜਨਲ ਨੂੰ ਕਲਿੱਕ ਕਰ ਦਿਓ, ਫਿਰ ਉਹ ਅਸਲ ਪੰਜਾਬੀ ਚੱਲ ਪੈਂਦੀ ਹੈ।
ਜੀ।
ਉਹਨਾਂ ਨੇ ਇਹ ਤਜਰਬਾ ਕਰਕੇ ਵੇਖਿਆ ਕਿ ਕੁਝ ਲੋਕ ਅੰਗਰੇਜ਼ੀ ਵਿੱਚ ਵੀ ਸ਼ਾਇਦ ਸੁਣਨਾ ਚਾਹੁੰਦੇ ਹੋਣਗੇ। ਮੈਨੂੰ ਨਹੀਂ ਪਤਾ ਅੰਗਰੇਜ਼ੀ ਸਹੀ ਕਿੰਨੀ ਹੈ ਤੇ ਗਲਤ ਕਿੰਨੀ ਹੈ, ਪਰ ਉਹਨਾਂ ਤਜਰਬਾ ਕੀਤਾ। ਅਸੀਂ ਪ੍ਰਾਈਮ ਏਸ਼ੀਆ ਵੱਲੋਂ ਇਹੋ ਜਿਹਾ ਕੋਈ ਤਜਰਬਾ ਨਹੀਂ ਕੀਤਾ। ਜਿਹੜੇ ਲੋਕਾਂ ਨੂੰ ਇਹਦੇ 'ਤੇ ਕੋਈ ਮੁਸ਼ਕਲ ਆਈ ਹੈ, ਮੈਂ ਖਿਮਾ ਚਾਹੁੰਦਾ। ਮੈਨੂੰ ਖੁਦ ਨੂੰ ਵੀ ਮੁਸ਼ਕਲ ਆਈ, ਮੈਂ ਕਿਹਤੋਂ ਖਿਮਾ ਮੰਗਾਂ?
ਜੀ।
ਪਰ ਇਹ ਜਿਹੜੇ ਨਵੇਂ ਨਵੇਂ ਤਜਰਬੇ ਹੋ ਰਹੇ ਆ, ਉਹਨਾਂ ਦੇ ਨਾਲ ਨਾਲ ਸਾਨੂੰ ਚੱਲਣਾ ਪੈਣਾ। ਇਹ ਸਿੱਖਣ ਦਾ ਯਤਨ ਕਰੋ ਕਿ ਸੈਟਿੰਗ ਉੱਤੇ ਜਾ ਕੇ ਕਲਿੱਕ ਕਰੋ, ਉੱਪਰ ਜਦੋਂ ਆਵੇ ਇੰਗਲਿਸ਼ ਜਾਂ ਪੰਜਾਬੀ ਰੀਜਨਲ, ਉਹ 'ਚੋਂ ਪੰਜਾਬੀ ਰੀਜਨਲ 'ਤੇ ਕਰ ਦਿਓ, ਤੁਹਾਨੂੰ ਸਭ ਕੁਝ ਪੰਜਾਬੀ 'ਚ ਠੀਕ ਠਾਕ ਸੁਣੇਗਾ।
ਪੰਨੂ ਸਾਹਿਬ, ਖਬਰਾਂ ਵੱਲ ਮੋੜਾ ਕੱਟਦੇ ਹਾਂ। ਕਾਂਗਰਸੀ ਲੀਡਰ ਰਾਹੁਲ ਗਾਂਧੀ ਤੇ ਮੱਲਿਕਾਰਜੁਨ ਖੜਗੇ ਲਾਲ ਕਿਲ੍ਹੇ ਤੋਂ ਹੋਏ ਪ੍ਰੋਗਰਾਮ ਵਿੱਚ ਸ਼ਾਮਲ ਨਹੀਂ ਹੋਏ। ਬਹੁਤ ਸਾਰੇ ਲੀਡਰ ਭਾਰਤੀ ਜਨਤਾ ਪਾਰਟੀ ਦੇ ਸਵਾਲ ਖੜੇ ਕਰ ਰਹੇ ਆ, ਆਖਿਰ ਕਾਰਨ ਕੀ ਸੀ?
ਰਾਹੁਲ ਗਾਂਧੀ ਤੇ ਮੱਲਿਕਾਰਜੁਨ ਖੜਗੇ congress ਦੇ ਲੀਡਰ ਨੇ ਪਰ ਉਹ ਸਿਰਫ congress ਦੇ ਲੀਡਰ ਨੇ, ਉਹ ਪਾਰਲੀਮੈਂਟ ਮੈਂਬਰ ਨੇ, ਇੱਕ ਲੋਕ ਸਭਾ ਦਾ ਤੇ ਇੱਕ ਰਾਜ ਸਭਾ ਦਾ।
ਜੀ,
ਇਹਦੋਂ ਵੀ ਅਗਲੀ ਗੱਲ ਇਹ ਕਿ ਪਾਰਲੀਮੈਂਟ ਦੇ ਵਿੱਚ ਵਿਰੋਧੀ ਧਿਰ ਦੇ ਲੀਡਰ ਨੇ, ਇੱਕ ਲੋਕ ਸਭਾ ਦੇ ਵਿੱਚ ਵਿਰੋਧੀ ਧਿਰ ਦਾ ਲੀਡਰ ਹੈ ਤੇ ਇੱਕ ਰਾਜ ਸਭਾ 'ਚ। ਉਹ ਦੋਵੇਂ ਉੱਥੇ ਨਹੀਂ ਪਹੁੰਚੇ। ਇਸ ਗੱਲ ਨੂੰ ਨੋਟ ਕੀਤਾ ਗਿਆ ਕਿ ਆਜ਼ਾਦੀ ਦੇ ਦਿਨਾਂ ਤੋਂ ਲੈ ਕੇ ਅੱਜ ਤੱਕ ਵਿਰੋਧੀ ਧਿਰ ਦੀ ਸਭ ਤੋਂ ਵੱਡੀ ਪਾਰਟੀ, ਪਹਿਲਾਂ ਆਪੋਜੀਸ਼ਨ ਲੀਡਰ ਦਾ ਦਰਜਾ ਨਹੀਂ ਸੀ ਹੁੰਦਾ ਬਕਾਇਦਾ ਤੌਰ ਤੇ, ਜਦੋਂ ਨਹੀਂ ਸੀ ਹੁੰਦਾ ਉਦੋਂ ਵੀ ਵਿਰੋਧੀ ਧਿਰ ਦੇ ਲੀਡਰ ਉੱਥੇ ਪਹੁੰਚਦੇ ਜ਼ਰੂਰ ਰਹੇ।
ਹੂੰ
ਇਹ ਪਹਿਲੀ ਵਾਰ ਹੋਇਆ ਕਿ ਦੋਵੇਂ ਜਣੇ ਉੱਥੇ ਨਹੀਂ ਗਏ।
ਇਹਦੇ ਬਾਰੇ ਪੁੱਛਿਆ ਗਿਆ congress ਪਾਰਟੀ ਨੂੰ। congress ਪਾਰਟੀ ਨੇ ਜਵਾਬ ਦਿੱਤਾ ਜੀ ਦੋਵਾਂ ਦੀਆਂ ਪੋਸਟਾਂ ਸੰਵਿਧਾਨਿਕ ਨੇ, ਆਪੋਜੀਸ਼ਨ ਲੀਡਰ ਦਾ ਦਰਜਾ ਸੰਵਿਧਾਨਿਕ ਤੌਰ ਤੇ ਮਿਲਿਆ ਹੋਇਆ, ਜੇ ਉੱਥੇ ਜਾਂਦੇ ਤੇ ਸੰਵਿਧਾਨ ਦਾ ਨਿਰਾਦਰ ਹੋਣਾ ਸੀ, ਇਸ ਕਰਕੇ ਸਾਡੀ ਪਾਰਟੀ ਨੇ ਠੀਕ ਸਮਝਿਆ ਕਿ ਇਹ ਦੋਵੇਂ ਜਣੇ ਉੱਥੇ ਨਾ ਜਾਣ ਤੇ ਉਹ ਨਹੀਂ ਗਏ। ਹੁਣ ਸਵਾਲ ਇਹ ਹੈ ਕਿ ਵਿਰੋਧੀ ਧਿਰ ਦੇ ਦੋ ਲੀਡਰ ਉੱਥੇ ਜਾਣ ਤੇ ਸੰਵਿਧਾਨਿਕ ਅਹੁਦੇ ਦੀ ਮਰਿਆਦਾ ਦੀ ਉਲੰਘਣਾ ਕਿੱਦਾਂ ਹੋਈ? ਉਹ ਕਹਿੰਦੇ ਜੀ ਅੱਜ ਤੱਕ ਵਿਰੋਧੀ ਧਿਰ ਦੇ ਲੀਡਰ ਹਮੇਸ਼ਾ ਉੱਥੇ ਪਹੁੰਚਦੇ ਰਹੇ ਪੰਦਰਾਂ ਅਗਸਤ ਨੂੰ, ਪਰ ਇਹ ਵੀ ਅੱਜ ਤੱਕ ਦੀ ਰਵਾਇਤ ਸੀ ਕਿ ਵਿਰੋਧੀ ਧਿਰ ਦਾ ਜਿਹੜਾ ਸਭ ਤੋਂ ਵੱਡਾ ਲੀਡਰ ਹੈ ਉਹਨੂੰ ਅੱਗੇ ਜਾ ਕੇ ਸਭ ਤੋਂ ਪਹਿਲੀ ਲਾਈਨ 'ਚ ਖਾਸ ਥਾਂ ਤੇ ਬਿਠਾਇਆ ਜਾਂਦਾ ਸੀ ਜਿੱਥੋਂ ਪ੍ਰਧਾਨ ਮੰਤਰੀ ਨੂੰ ਬਿਲਕੁਲ ਆਹਮੋ ਸਾਹਮਣਾ ਰਵੇ।
ਜੀ,
ਸੋਨੀਆ ਗਾਂਧੀ ਵੀ ਉੱਥੇ ਬੈਠਦੀ ਰਹੀ, ਡਾਕਟਰ ਮਨਮੋਹਨ ਸਿੰਘ ਰਾਜ ਸਭਾ 'ਚ ਲੀਡਰ ਸੀ, ਉਹ ਉੱਥੇ ਬੈਠਦੇ ਰਹੇ। ਜਦੋਂ congress ਪਾਰਟੀ ਦੀ ਸਰਕਾਰ ਸੀ, ਸੁਸ਼ਮਾ ਸਵਰਾਜ ਤੇ ਅਰੁਣ ਜੇਤਲੀ ਨੂੰ ਵੀ ਉੱਥੇ ਬੈਠਣ ਵਾਸਤੇ ਜਗ੍ਹਾ ਦਿੱਤੀ ਜਾਂਦੀ ਰਹੀ। ਪਰ ਪਿਛਲੇ ਸਾਲ ਪਹਿਲੀ ਵਾਰ ਇਹ ਹੋਇਆ ਕਿ ਲੋਕ ਸਭਾ ਵਿੱਚ ਵਿਰੋਧੀ ਧਿਰ ਦਾ ਆਗੂ ਰਾਹੁਲ ਗਾਂਧੀ, ਉਹਨੂੰ ਉਹ ਥਾਂ ਨਹੀਂ ਦਿੱਤੀ ਗਈ। ਇਸ ਕਰਕੇ ਉਹਨੂੰ ਜਦੋਂ ਪਿੱਛੇ ਬਿਠਾਇਆ ਗਿਆ, ਉਹਨੇ ਇਹਦੇ 'ਚ ਆਪਣਾ ਨਹੀਂ ਆਪਣੇ ਅਹੁਦੇ ਦਾ ਨਿਰਾਦਰ ਸਮਝਿਆ, ਰੋਸ ਉਹਨਾਂ ਕੀਤਾ ਨਹੀਂ, ਇਸ ਵਾਰੀ ਉਹ ਗਏ ਨਹੀਂ। ਮੈਨੂੰ ਨਹੀਂ ਪਤਾ ਇਹ ਗੱਲ ਕਿੰਨੀ ਕੁ ਠੀਕ ਆ, ਕਿਉਂਕਿ ਪਿਛਲੇ ਸਾਲ ਜੇ ਇਹਦੀ ਕੋਈ ਚਰਚਾ ਹੋਈ ਵੀ ਹੋਵੇ ਤੇ ਮੈਨੂੰ ਯਾਦ ਨਹੀਂ। ਜੇ ਇਹ ਗੱਲ ਹੋਈ ਹੋਵੇ ਤੇ ਉਦੋਂ ਵੀ ਮਾੜੀ ਸੀ, ਤੇ ਜੇ ਇਸ ਵਾਰੀ ਇਹ ਨਹੀਂ ਗਏ ਤਾਂ ਵੀ ਮਾੜਾ ਹੋਇਆ। ਬਲਕਿ ਇਹ ਆ ਕਿ ਇਹਨਾਂ ਨੂੰ ਜਾਣਾ ਚਾਹੀਦਾ ਸੀ, ਉੱਥੇ ਜਾਂਦੇ, ਫਿਰ ਉਸ ਤੋਂ ਬਾਅਦ ਬਾਹਰ ਆ ਕੇ ਪ੍ਰੈਸ ਕਾਨਫਰੰਸ ਕਰਦੇ ਕਿ ਸਾਡੇ ਤੋਂ ਰਵਾਇਤਾਂ ਦੀ ਪਾਲਣਾ ਦੀ ਆਸ ਕਰਦੀ ਹੈ ਰਾਜ ਕਰਦੀ ਪਾਰਟੀ, ਪਰ ਜੇ ਸਾਡੇ ਤੋਂ ਆਸ ਕਰਦੇ ਆ ਤੇ ਆਪ ਵੀ ਰਵਾਇਤਾਂ ਦੀ ਪਾਲਣਾ ਕਰਨ। ਰਵਾਇਤ ਇਹ ਹੈ ਕਿ ਵਿਰੋਧੀ ਧਿਰ ਦੇ ਲੀਡਰ ਨਾਲ ਇੱਕ ਘੱਟੋ ਘੱਟ ਕਿਸਮ ਦਾ ਤਾਲਮੇਲ ਤੇ ਜ਼ਰੂਰ ਰੱਖਿਆ ਜਾਂਦਾ, ਉਹਦੇ ਸਤਿਕਾਰ ਦਾ ਖਿਆਲ ਰੱਖਿਆ ਜਾਂਦਾ। ਇੰਦਰਾ ਗਾਂਧੀ ਦੇ ਵਕਤ ਅਟਲ ਬਿਹਾਰੀ ਵਾਜਪਾਈ ਦਾ ਸਤਿਕਾਰ ਰੱਖਿਆ ਜਾਂਦਾ ਸੀ ਕਿ ਨਹੀਂ? ਜਦੋਂ ਬਾਕੀ ਪਾਰਟੀਆਂ ਦੀਆਂ ਸਰਕਾਰਾਂ ਆਉਂਦੀਆਂ ਰਹੀਆਂ, ਵਾਜਪਾਈ ਸਾਹਿਬ ਦੇ ਵਕਤ ਵਿਰੋਧੀ ਧਿਰ ਦੇ ਲੀਡਰਾਂ ਦਾ ਸਤਿਕਾਰ ਰੱਖਿਆ ਜਾਂਦਾ ਸੀ ਕਿ ਨਹੀਂ? ਕਦੇ ਕੋਈ ਇਹੋ ਜਿਹਾ ਮੌਕਾ ਨਹੀਂ ਆਇਆ ਜਦੋਂ ਸਤਿਕਾਰ ਨਾ ਰੱਖਿਆ ਜਾਂਦਾ ਹੋਵੇ। ਬਲਕਿ ਇੱਥੋਂ ਤੱਕ ਕਿ ਕੁਝ ਮੌਕਿਆਂ ਤੇ ਇਕੱਲਿਆਂ ਸੱਦ ਕੇ ਵੀ ਵਿਰੋਧੀ ਧਿਰ ਦੇ ਲੀਡਰ ਨਾਲ ਗੱਲ ਕੀਤੀ ਜਾਂਦੀ ਸੀ।
ਜੀ।
ਸਾਰਿਆਂ ਨੂੰ ਪਤਾ ਕਿ ਬੰਗਲਾਦੇਸ਼ ਦੀ ਲੜਾਈ ਲੜਨ ਤੋਂ ਪਹਿਲਾਂ ਇੰਦਰਾ ਗਾਂਧੀ ਨੇ ਬਹੁਤ ਲੇਟ ਇਹ ਪਤਾ ਕਰਵਾਇਆ ਕਿ ਵਾਜਪਾਈ ਜੀ ਕਿੱਥੇ ਨੇ। ਉਦੋਂ ਮੋਬਾਈਲ ਫੋਨ ਤੇ ਹੁੰਦੇ ਕੋਈ ਨਹੀਂ ਸੀ, ਸੰਪਰਕ ਦੇ ਸਾਧਨ ਬਹੁਤ ਘੱਟ ਸਨ। ਜਦੋਂ ਪਤਾ ਲੱਗਾ ਕਿ ਫਲਾਣੇ ਥਾਂ ਨੇ, ਤੇ ਅੱਧੀ ਰਾਤ ਸੁੱਤਿਆਂ ਪਿਆਂ ਨੂੰ ਉਠਾ ਕੇ ਗੱਲ ਉਹਦੇ ਪੀਏ ਨੂੰ ਆਖਿਆ ਹੁਣੇ ਕਰਾਓ। ਜਦੋਂ ਪਤਾ ਲੱਗਾ ਪ੍ਰਧਾਨ ਮੰਤਰੀ ਨੇ ਗੱਲ ਕਰਨੀ, ਉਹਨੇ ਕਰਵਾਤੀ।
ਇੰਦਰਾ ਗਾਂਧੀ ਨੇ ਸਿਰਫ ਇੰਨਾ ਆਖਿਆ, ਵਾਜਪਾਈ ਜੀ ਤੁਸੀਂ ਜਿੱਥੇ ਵੀ ਹੁਣੇ ਆ ਜਾਓ। ਕਹਿੰਦੇ ਮੈਨੂੰ ਫਿਰ ਗੱਡੀ ਮੰਗਵਾਉਣੀ ਪੈਣੀ, ਟਾਈਮ ਲੱਗੇ। ਉਹ ਕਹਿੰਦੇ ਕੋਈ ਗੱਲ ਨਹੀਂ, ਤੁਹਾਡੇ ਵਾਸਤੇ ਆਰਾਮ ਦਾ ਵੀ ਪ੍ਰਬੰਧ ਹੋਵੇਗਾ, ਆਰਮੀ ਟਰੱਕ ਆ ਰਿਹਾ, ਉਹ ਤੁਹਾਨੂੰ ਲੈ ਕੇ ਆਵੇਗਾ। ਫੌਜੀ ਟਰੱਕ ਦੇ ਵਿੱਚ ਹੀ ਬੈੱਡ ਲਾ ਕੇ ਵਾਜਪਾਈ ਜੀ ਸੁੱਤੇ। ਤਿੰਨ ਘੰਟੇ ਸਫ਼ਰ ਕੀਤਾ, ਚਾਰ ਕੀਤਾ ਕਿ ਪੰਜ, ਮੈਨੂੰ ਨਹੀਂ ਪਤਾ। ਦਿਨ ਦੇ ਚੜ੍ਹਾਅ ਤੋਂ ਪਹਿਲਾਂ ਹਨੇਰੇ ਹਨੇਰੇ ਇੰਦਰਾ ਗਾਂਧੀ ਦੇ ਘਰ ਪਹੁੰਚ ਗਏ ਤੇ ਅੱਗੋਂ ਇੰਦਰਾ ਗਾਂਧੀ ਜੀ ਵੀ ਉਹਦੀ ਵੇਟ ਕਰਦੇ ਪਏ ਸੀ।
ਜੀ।
ਦੋਵਾਂ ਨੇ ਬੈਠ ਕੇ ਸਲਾਹ ਕੀਤੀ ਕਿ ਹੁਣ ਪਾਣੀ ਸਿਰੋਂ ਲੰਘਦਾ ਜਾਪਦਾ, ਸਾਨੂੰ ਇੱਕ ਲੜਾਈ ਲੜਨੀ ਪੈਣੀ ਹੈ, ਤੇ ਵਾਜਪਾਈ ਦੀ ਸਹਿਮਤੀ ਨਾਲ ਉਹ ਲੜਾਈ ਲੜੀ ਗਈ ਸੀ। ਤੇ ਇਹੋ ਕਾਰਨ ਹੈ ਕਿ ਵਾਜਪਾਈ ਨੇ ਆਖਿਆ ਸੀ, ਇੰਦਰਾ ਇੰਦਰਾ ਨਹੀਂ, ਇਹ ਭਾਰਤ ਦੀ ਅੱਜ ਦੇ ਯੁੱਗ ਦੀ ਦੁਰਗਾ। ਬਾਅਦ ਵਿੱਚ ਜਦੋਂ ਸਾਰੇ ਪਾਸੇ ਰੌਲਾ ਪਿਆ, ਫਿਰ ਵਾਜਪਾਈ ਜੀ ਨੇ ਇਹ ਵੀ ਆਖਿਆ ਸੀ, ਨਹੀਂ ਮੈਂ ਆਖਿਆ ਤੇ ਕੁਛ ਹੋਰ ਸੀ, ਉਹਨਾਂ ਲਫ਼ਜ਼ਾਂ ਦਾ ਹੇਰਫੇਰ ਕਰਕੇ ਇੱਦਾਂ ਨਹੀਂ ਇੱਦਾਂ ਜੋੜ ਦਿੱਤਾ ਗਿਆ, ਪਰ ਜਿਹੜਾ ਰਿਕਾਰਡ ਦੱਸਦਾ ਉਹ ਇਹੋ ਹੀ ਆ ਕਿ ਵਾਜਪਾਈ ਨੇ ਕਿਹਾ ਸੀ। ਔਰ ਇਸ ਗੱਲ ਦੀ ਵੀ ਨੁਕਤਾਚੀਨੀ ਹੁੰਦੀ ਰਹੀ ਕਿ ਵਾਜਪਾਈ ਜੀ ਨੂੰ ਜੇ ਅੱਧੀ ਰਾਤ ਸੱਦਿਆ ਸੀ ਤੇ ਉਹਨਾਂ ਨੂੰ ਬਾਕੀ ਆਪੋਜੀਸ਼ਨ ਨਾਲ ਗੱਲ ਕਰਨੀ ਚਾਹੀਦੀ ਸੀ, ਪਰ ਵਾਜਪਾਈ ਨੇ ਸਾਫ਼ ਆਖਿਆ ਕੁਝ ਮੁੱਦੇ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਤੇ ਬਹੁਤ ਜ਼ਿਆਦਾ ਗੁਪਤਤਾ ਰੱਖਣੀ ਪੈਂਦੀ, ਭੇਦ ਰੱਖਣਾ ਪੈਂਦਾ, ਉਹ ਸੰਬੰਧਿਤ ਧਿਰਾਂ ਤੱਕ ਹੀ ਰਹਿਣ ਤੇ ਬਿਹਤਰ ਹੁੰਦਾ।
ਜੀ।
ਜੇ ਉਸ ਵਕਤ ਇਸ ਤਰ੍ਹਾਂ ਦਾ ਤਾਲਮੇਲ ਹੋ ਸਕਦਾ ਸੀ, ਕੀ ਅੱਜ ਦੇ ਯੁੱਗ 'ਚ ਇਹੋ ਜਿਹਾ ਤਾਲਮੇਲ ਹੈਗਾ? ਇੱਥੇ ਵੀ ਕਈ ਮਾਮਲਿਆਂ 'ਚ ਹੋ ਸਕਦਾ ਸੀ। ਲੋਕੀ ਤਾਂ ਇਹ ਵੀ ਕਹਿੰਦੇ ਆ ਜਦੋਂ ਰਾਤ ਨੂੰ ਅੱਠ ਵਜੇ ਨੋਟਬੰਦੀ ਕੀਤੀ ਗਈ, ਬਹੁਤ ਵੱਡਾ ਫੈਸਲਾ ਸੀ, ਸਹਿਮਤੀ ਲੈਂਦੇ ਜਾਂ ਨਾ ਲੈਂਦੇ, ਵਿਰੋਧੀ ਧਿਰ ਦੇ ਲੀਡਰ ਨੂੰ ਸੱਦ ਕੇ ਸੂਚਨਾ ਦੇ ਦੇਣੀ ਚਾਹੀਦੀ ਸੀ ਅਸੀਂ ਆਹ ਕਰਨ ਲੱਗੇ। ਜੇ ਆਪਰੇਸ਼ਨ ਸਿੰਦੂਰ ਕਰਨ ਤੋਂ ਅੱਧੇ ਘੰਟੇ ਬਾਅਦ ਪਾਕਿਸਤਾਨ ਦੇ ਡਾਇਰੈਕਟਰ ਜਨਰਲ ਮਿਲਟਰੀ ਇੰਟੈਲੀਜੈਂਸ ਨੂੰ ਇਹ ਸੂਚਨਾ ਦਿੱਤੀ ਜਾਂਦੀ ਹੈ ਕਿ ਸਾਡਾ ਇੰਨਾ ਕੰਮ ਸੀ, ਅਸੀਂ ਕਰਨਾ ਸ਼ੁਰੂ ਕਰਤਾ, ਕੀ ਵਿਰੋਧੀ ਧਿਰ ਦੇ ਲੀਡਰ ਨੂੰ ਉਸ ਤਰ੍ਹਾਂ ਇਹ ਸੂਚਨਾ ਦਿੱਤੀ ਗਈ ਜਿਸ ਤਰ੍ਹਾਂ ਬੰਗਲਾਦੇਸ਼ ਦੀ ਜੰਗ ਵੇਲੇ ਸ੍ਰੀਮਤੀ ਇੰਦਰਾ ਗਾਂਧੀ ਨੇ ਅਟਲ ਬਿਹਾਰੀ ਵਾਜਪਾਈ ਜੀ ਨੂੰ ਦਿੱਤੀ ਸੀ?
ਜੀ।
ਉਹ ਜਿਹੜਾ ਉਸ ਵਕਤ ਦਾ ਤਾਲਮੇਲ ਸੀ ਅੱਜ ਨਹੀਂ ਦਿਸਦਾ। ਅੱਗੇ ਤੋਂ ਇਹ ਤਾਲਮੇਲ ਰੱਖਣ ਦੇ ਯਤਨ ਕੀਤੇ ਜਾਣੇ ਚਾਹੀਦੇ ਆ ਤੇ ਕਿਸੇ ਇੱਕ ਧਿਰ ਨੂੰ ਨਹੀਂ, ਦੋਵਾਂ ਨੂੰ ਕਰਨੇ ਚਾਹੀਦੇ।
ਜੀ। ਪੰਨੂ ਸਾਹਿਬ, ਅੱਗੇ ਗੱਲ ਕਰਦੇ ਹਾਂ ਨੌਜਵਾਨਾਂ ਦੀ। ਬਹੁਤ ਸਾਰੇ ਨੌਜਵਾਨ ਜਿੰਮ ਜਾਂਦੇ ਆ, ਸਰੀਰ ਬਣਾਉਂਦੇ ਨੇ, ਉਹਨਾਂ ਦੇ ਵਿੱਚੋਂ ਕੁਝ ਅਜਿਹੇ ਵੀ ਆ ਜਿਹੜੇ ਸਪਲੀਮੈਂਟ, ਫੂਡ ਸਪਲੀਮੈਂਟ ਲੈਂਦੇ ਆ। ਹੁਣ ਖਬਰ ਆਈ ਹੈ ਕਿ ਜਿੰਮ ਦੇ ਵਿੱਚ ਹੀ ਇਹਨਾਂ ਨੌਜਵਾਨਾਂ ਨੂੰ ਹਾਰਟ ਅਟੈਕ ਹੋਇਆ, ਉਹਨਾਂ ਦੀ ਮੌਤ ਹੋਈ, ਤੇ Punjab ਸਰਕਾਰ ਤੇ ਸਖਤ ਹੈ। ਇਹ ਮਾਮਲਾ ਕੀ ਹੈ?
ਇਕੱਲਾ Punjab ਵਿੱਚ ਨਹੀਂ, ਸਾਡੇ ਕੋਲ ਖਬਰਾਂ ਨੇ ਇੰਗਲੈਂਡ 'ਚ ਵੀ ਇਹੋ ਜਿਹੀਆਂ ਮੌਤਾਂ ਹੋਈਆਂ, ਇਟਲੀ 'ਚ ਵੀ ਹੋਈਆਂ।
ਜੀ।
Punjab ਇਕੱਲੇ 'ਚ ਨਹੀਂ, ਹਰਿਆਣੇ ਵਿੱਚ, ਦਿੱਲੀ ਵਿੱਚ, ਯੂਪੀ ਵਿੱਚ, ਮੱਧ ਪ੍ਰਦੇਸ਼ 'ਚ, ਮਹਾਰਾਸ਼ਟਰ ਵਿੱਚ, ਇੱਥੇ ਤੱਕ ਕਿ ਗੁਜਰਾਤ ਵਿੱਚ ਵੀ ਹੋਈਆਂ ਨੇ। ਜਿਹੜੇ ਨੌਜਵਾਨ ਨੇ, ਕਈਆਂ ਦੇ ਸਿਰ ਨੂੰ ਐਡਾ ਝੱਲ ਕੁੱਦਿਆ ਕਿ ਅਸੀਂ ਮਸਲ ਬਣਾਉਣੇ ਆ, ਕਿਸੇ ਦੇ ਸਿਰ ਨੂੰ ਇਹ ਆ ਕਿ ਮੈਂ ਆਹ ਕਰਨਾ, ਉਹ ਕਰਨਾ, ਮੈਂ ਆਪਣੀ ਬਾਡੀ ਬਣਾਉਣੀ ਹੈ। ਇਸ ਚੱਕਰ ਦੇ ਵਿੱਚ ਜ਼ਰੂਰਤ ਤੋਂ ਜ਼ਿਆਦਾ ਸਪਲੀਮੈਂਟਸ ਲੈ ਲੈ ਕੇ ਵੀ ਐਕਸਰਸਾਈਜ਼ ਕਰਦੇ ਨੇ। ਸਪਲੀਮੈਂਟ ਉਹ ਨਹੀਂ ਲੈਂਦੇ ਜਿਹੜੇ ਕਲੱਬਾਂ ਵਾਲੇ ਆ, ਉਹ ਆਪਣੇ ਬਾਉਂਸਰਾਂ ਦੇ ਰਾਹੀਂ ਦਿੰਦੇ ਆ।
ਔਰ ਜੇ ਕੋਈ ਮਾੜਾ ਮੋਟਾ ਨਾ ਨੁੱਕਰ ਕਰੇ ਤੇ ਕੋਈ ਨਾ ਕੋਈ ਬਹਾਨਾ ਬਣਾ ਕੇ ਬਾਊਂਸਰਾਂ ਤੋਂ ਥੋੜ੍ਹੀ ਬਹੁਤ ਝਾੜ ਝੰਬ ਵੀ ਕਰਵਾ ਦਿੰਦੇ ਆ। ਇਹ ਗੱਲ ਕਈਆਂ ਬਾਊਂਸਰਾਂ ਨੇ ਕਈ ਵਾਰ ਸਾਡੇ ਨਾਲ ਵੀ ਕੀਤੀ। ਉਹਨਾਂ ਨੇ ਪੁੱਛਿਆ ਵੀ ਨੌਕਰੀ ਕਿਉਂ ਛੱਡਤੀ ਜਿੰਮ ਦੀ, ਤਨਖਾਹ ਘੱਟ ਸੀ? ਕਹਿੰਦੇ ਤਨਖਾਹ ਤਾਂ ਦਿੰਦੇ ਸੀ ਜੀ ਠੋਕ ਕੇ, ਬਹੁਤ ਵਧੀਆ ਸੀ, ਪਰ ਕੰਮ ਇੱਦਾਂ ਦੇ ਕਰਾਉਂਦੇ ਸੀ ਅੱਜ ਨਹੀਂ ਕੱਲ੍ਹ ਸਹੀ ਫੜੇ ਜਾ ਸਕਦੇ ਸੀ, ਹਰ ਕਿਸੇ ਛੱਡਤਾ। ਹੁਣ Punjab ਸਰਕਾਰ ਨੇ ਵੇਖਿਆ ਕਿ ਲਗਾਤਾਰ ਮੌਤਾਂ ਦੀ ਗਿਣਤੀ ਵਧੀ ਜਾਂਦੀ ਹੈ, Punjab ਦੇ ਬੱਚੇ ਇਸ ਰਾਹ ਨਾ ਪੈਣ, ਇਹਨਾਂ ਤੋਂ ਇਹੋ ਜਿਹੇ ਨਸ਼ੀਲੇ ਪਦਾਰਥ ਜਿਹੜੇ ਇਹੋ ਜਿਹੇ ਸਪਲੀਮੈਂਟਸ ਨੇ, ਕੋਈ ਸਪਲੀਮੈਂਟ ਇਹੋ ਜਿਹੇ ਹੁੰਦੇ ਆ ਜਿਹੜੇ ਸਰੀਰ ਨੂੰ ਇੱਕਦਮ ਬੜਾ ਫੁਰਤੀਲਾ ਬਣਾਉਂਦੇ। ਫੁਰਤੀਲਾ ਸਾਨੂੰ ਇੱਥੇ ਬੈਠੇ ਸੁਸਤੀ ਦੇ ਮਾਰੇ ਚਾਹ ਦਾ ਕੱਪ ਵੀ ਬਣਾਉਂਦਾ, ਕਾਫੀ ਵੀ ਬਣਾਉਂਦੀ ਹੈ। ਕੁਝ ਲੋਕ ਇਹੋ ਜਿਹੇ ਜਿਹੜੇ ਕਹਿੰਦੇ ਨੇ ਦੋਵਾਂ ਨਾਲ ਗੱਲ ਨਹੀਂ ਬਣਦੀ, ਸ਼ਰਾਬ ਨਾਲ ਬਣਦੀ ਹੈ। ਹਰ ਕੋਈ ਆਪੋ ਆਪਣੇ ਢੰਗ ਨਾਲ ਕਰਦਾ। ਪਰ ਜਿਹੜੇ ਇਹ ਜਿਮਨੇਜ਼ੀਅਮ ਵਾਲੇ, ਜਿੰਮ ਵਾਲੇ ਆ, ਇਹ ਜੇ ਨੌਜਵਾਨਾਂ ਨੂੰ ਇਹੋ ਜਿਹੇ ਸਪਲੀਮੈਂਟ ਦਿੰਦੇ ਨੇ ਤੇ ਉਸ ਬਾਅਦ ਸਰਕਾਰ ਨੂੰ ਸਖਤੀ ਕਰਨੀ ਚਾਹੀਦੀ ਹੈ। ਪਰ ਸਖਤੀ ਜ਼ਰੂਰੀ ਤਾਂ ਨਹੀਂ ਜਿੰਮ 'ਤੇ ਕਰਨੀ ਹੈ। ਆ ਜਿੰਨੇ ਮੁੰਡਿਆਂ ਦੀ ਜਾਂ ਕੁਝ ਕੁੜੀਆਂ ਦੀ ਵੀ ਜਿੰਮ ਵਿੱਚ ਜਾ ਕੇ ਮੌਤ ਹੋਈ ਆ, ਉਹਨਾਂ ਸਾਰਿਆਂ ਦਾ ਪੋਸਟਮਾਰਟਮ ਕਰਵਾਇਆ ਜਾਂਦਾ ਤੇ ਪਤਾ ਉਦੋਂ ਹੀ ਲੱਗ ਜਾਣਾ ਸੀ ਇਹਨਾਂ ਨੂੰ ਕਿਹੜੇ ਕਿਹੜੇ ਸਪਲੀਮੈਂਟ ਦਿੱਤੇ ਗਏ, ਕੀ ਕੀ ਖੁਰਾਕ ਦਿੱਤੀ ਗਈ ਜਿਹੜੀ ਇਹਨਾਂ ਦੀ ਮੌਤ ਦਾ ਕਾਰਨ ਬਣੀ ਹੈ। ਸੰਬੰਧਿਤ ਅਧਿਕਾਰੀਆਂ ਨੇ ਉਹਨਾਂ ਦੇ ਪੋਸਟਮਾਰਟਮ ਕਰਵਾਏ ਕਿਉਂ ਨਹੀਂ? ਕੀਤੇ ਜਾਂਦੇ ਉਹਨਾਂ ਦੇ ਪਰਿਵਾਰਾਂ ਨੂੰ ਵੀ ਪਤਾ ਲੱਗ ਜਾਂਦਾ ਕਿ ਜਿੰਮ 'ਚ ਜਾਂਦੇ ਸੀ ਬੱਚੇ ਤੇ ਉੱਥੇ ਉਹਨਾਂ ਨਾਲ ਕੀ ਹੋਇਆ ਤੇ ਬਾਕੀਆਂ ਦਾ ਵੀ ਬਚਾਅ ਹੋ ਜਾਂਦਾ।
ਜੀ,
ਹੁਣ ਵੀ ਜੇ ਸਰਕਾਰ ਕਰਨ ਲੱਗੀ ਆ ਤੇ ਗੱਲ ਮਾੜੀ ਨਹੀਂ, ਕਰਨਾ ਚਾਹੀਦਾ। ਸਵਾਲ ਇਹ ਨਹੀਂ ਕਿ ਕੇਸ ਕਿੰਨੇ ਦਰਜ ਕਰਨੇ ਆ, ਸਵਾਲ ਇਹ ਹੈ ਕਿ ਬੱਚੇ ਬਚਾਉਣੇ ਕਿੰਨੇ ਆ ਤੇ ਉਹਨਾਂ ਨੂੰ ਬਚਾਉਣ ਵਾਸਤੇ ਸਰਕਾਰ ਜਿਹੜੀ ਹੈ ਲੋਕਾਂ ਦੇ ਜਾਨ ਤੇ ਮਾਲ ਦੋਵਾਂ ਦੀ ਗਾਰਡੀਅਨ ਹੁੰਦੀ ਹੈ, ਰਾਖੀ ਹੁੰਦੀ ਹੈ, ਸਰਪ੍ਰਸਤ ਹੁੰਦੀ ਹੈ। ਜੇ ਲੋਕਾਂ ਦੀ ਰਾਖੀ ਹੈ, ਲੋਕਾਂ ਦੀ ਰੱਖਿਅਕ ਹੈ, ਤੇ ਉਹਨੇ ਫਰਜ਼ ਨਿਭਾਉਣਾ ਹੀ ਚਾਹੀਦਾ। ਜੋ ਨਿਭਾਉਣ ਲੱਗੀ ਹੈ ਤੇ ਇਹਦਾ ਸਵਾਗਤ ਕਰਨਾ ਚਾਹੀਦਾ, ਇੱਥੇ ਰੋਸ ਕਰਨ ਦੀ ਕੋਈ ਲੋੜ ਨਹੀਂ।
ਜੀ। ਪੰਨੂ ਸਾਹਿਬ, ਗੱਲ ਕਰਦੇ ਆ ਮਨੀਸ਼ ਸਿਸੋਦੀਆ ਦੀ। ਅੱਜ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਚਰਚਾ ਦਾ ਵਿਸ਼ਾ ਬਣੀ ਆ, ਹਾਲਾਂਕਿ ਉਸ ਤੋਂ ਬਾਅਦ ਚੋਣ ਕਮਿਸ਼ਨ ਨੂੰ ਸ਼ਿਕਾਇਤ ਵੀ ਕੀਤੀ ਗਈ ਹੈ। ਇਹ ਮਾਮਲਾ ਕੀ ਹੈ ਜੀ?
ਮੇਰੀ ਜਾਣਕਾਰੀ ਮੁਤਾਬਕ ਸ਼ਿਕਾਇਤ ਕੀਤੀ ਹੈ ਭਾਰਤੀ ਜਨਤਾ ਪਾਰਟੀ ਨੇ।
ਜੀ।
ਉਹਨਾਂ ਨੂੰ ਕਰਨ ਦਾ ਹੱਕ ਹੈ, ਉਹਨਾਂ ਦੀਆਂ ਆਪਣੀਆਂ ਸ਼ਿਕਾਇਤਾਂ ਬਹੁਤ ਹੁੰਦੀਆਂ, ਉਹਨਾਂ ਵੀ ਕਰਦੇ। ਜਦੋਂ ਉਹ ਵੀਡੀਓ ਮੈਂ ਵੇਖੀ ਹੈ ਜਿਹੜੀ ਮੇਰੇ ਕੋਲ ਆਈ ਹੈ, ਮੈਨੂੰ ਇਹਨਾਂ ਵੀਡੀਓ ਨੂੰ ਨਾ ਐਡਿਟ ਕਰਨਾ ਆਉਂਦਾ, ਨਾ ਇਹ ਲੱਭਣਾ ਆਉਂਦਾ ਕਿ ਐਡਿਟ ਕੀਤੀ ਕਿ ਨਹੀਂ ਕੀਤੀ। ਮੈਂ ਬਹੁਤਾ ਕੁਝ ਜਾਣਦਾ ਨਹੀਂ, ਪਰ ਜਦੋਂ ਵੀਡੀਓ ਵੇਖੀ ਤੇ ਸੁਣੀ ਆ, ਜਿਸ ਤਰ੍ਹਾਂ ਬਹੁਤ ਸਾਰੇ ਲੋਕ ਹੋਰ ਸਮਝਦੇ ਆ, ਮੈਨੂੰ ਵੀ ਇਹ ਵੀਡੀਓ ਇਹਦੇ ਵਿਚਲੀ ਸ਼ਬਦਾਵਲੀ ਸਖਤ ਇਤਰਾਜ਼ ਵਾਲੀ ਲੱਗੀ ਆ। ਮੈਂ ਸਮਝਦਾ ਕਿਸੇ ਵੀ ਜ਼ਿੰਮੇਵਾਰ ਲੀਡਰ ਦੇ ਮੂੰਹ ਇਹ ਗੱਲਾਂ ਨਹੀਂ ਕੱਢਣੀਆਂ ਨਹੀਂ ਚਾਹੀਦੀਆਂ, ਨੇ ਨਿਕਲੀਆਂ ਨੇ। ਮੈਂ ਆਪਣੀ ਟੀਮ ਨੂੰ ਆਖਿਆ ਸੀ ਕਿ ਤੁਸੀਂ ਦੂਸਰੇ ਪਾਸੇ ਉਹਨਾਂ ਦਾ ਪੱਖ ਵੀ ਲਓ ਕਿ ਇਸ ਵੀਡੀਓ ਬਾਰੇ ਉਹ ਕੀ ਕਹਿਣਾ ਚਾਹੁੰਦੇ।
ਮੈਂ ਥੋੜ੍ਹੀ ਦੇਰ ਪਹਿਲਾਂ ਵੀ ਪੁੱਛਿਆ ਤੇ ਉਹ ਕਹਿੰਦੇ ਕਿ ਸਾਡਾ ਸੰਪਰਕ ਨਹੀਂ ਹੋ ਸਕਿਆ। ਮੈਂ ਇਹ ਗੱਲ ਕਹਿ ਦਿੱਤੀ ਹੈ ਕਿ ਸ਼ਬਦਾਵਲੀ ਬਿਲਕੁਲ ਇਤਰਾਜ਼ ਵਾਲੀ ਹੈ, ਇਹ ਗੱਲ ਕਹੀ ਨਹੀਂ ਸੀ ਜਾਣੀ ਚਾਹੀਦੀ ਜੋ ਕੁਝ ਕਹੀ ਗਈ। ਪਰ ਦੂਸਰੀ ਧਿਰ ਦਾ ਪੱਖ ਕੀ ਹੈ ਉਹ ਸਾਡੇ ਕੋਲ ਨਹੀਂ ਪਹੁੰਚਿਆ। ਅਸੀਂ ਆਪਣੀ ਟੀਮ ਨੂੰ ਲਾਇਆ, ਅਸੀਂ ਕੱਲ੍ਹ ਇਹਦੇ 'ਤੇ ਬਾਕੀ ਜਿਹੜੀ ਗੱਲਬਾਤ ਆ ਉਹ ਕਰਾਂਗੇ। ਇੱਕ ਵਾਰੀ ਮੈਂ ਫਿਰ ਕਹਾਂ ਕਿ ਵੀਡੀਓ ਇਤਰਾਜ਼ਯੋਗ।
ਜੀ ਪੰਨੂ ਸਾਹਿਬ, ਗੱਲ ਕਰਦੇ ਹਾਂ ਰੂਸ ਦੇ ਰਾਸ਼ਟਰਪਤੀ ਪੁਤਿਨ ਅਤੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੀ ਮੁਲਾਕਾਤ ਹੋਈ ਹੈ, ਕੀ ਸਿੱਟਾ ਨਿਕਲਿਆ ਜੀ?
ਸਾਡਾ ਮੀਡੀਆ ਤੇ ਦੁਨੀਆ ਦੇ ਮੀਡੀਆ ਦਾ ਇੱਕ ਹਿੱਸਾ ਇਹ ਕਹਿ ਰਿਹਾ ਕੋਈ ਸਿੱਟਾ ਨਹੀਂ ਨਿਕਲਿਆ, ਬੇਨਤੀ ਜਾਰੀ, ਇਹਦਾ ਫਾਇਦਾ ਕੋਈ ਨਹੀਂ।
ਜੀ
ਉਹਨਾਂ ਨੂੰ ਪਤਾ ਹੀ ਨਹੀਂ ਕਿ ਕਿੰਨਾ ਵੱਡਾ ਇਤਿਹਾਸ ਇਹ 'ਚ ਸਿਰਜਿਆ ਗਿਆ।
ਹੂੰ
ਪਹਿਲੀ ਗੱਲ ਤਾਂ ਇਹ ਕਿ ਸਾਰੇ ਕਹਿੰਦੇ ਸੀ, ਖਬਰਾਂ ਪਹਿਲਾਂ ਆਈਆਂ ਸਨ ਕਿ ਓਨੀਆਂ ਹੀ ਕਾਰਾਂ ਪੁਤਿਨ ਦੀਆਂ ਹੋਣਗੀਆਂ ਤੇ ਓਨੀਆਂ ਹੀ ਟਰੰਪ ਦੀਆਂ। ਕਮਾਂਡੋ ਵੀ ਇੱਕ ਰੂਸ ਦਾ ਹੋਵੇਗਾ ਤੇ ਇੱਕ ਅਮਰੀਕਾ ਦਾ, ਇੱਕ ਦੂਜੇ ਨਾਲ ਬਰਾਬਰ ਬਰਾਬਰ ਚੱਲਣਗੇ। ਨਾ ਟਰੰਪ ਪੁਤਿਨ ਦੀ ਕਾਰ ਚੜ੍ਹੇਗਾ, ਨਾ ਪੁਤਿਨ ਟਰੰਪ ਦੀ ਕਾਰ ਚੜ੍ਹੇਗਾ। ਸਾਰਾ ਕੁਝ ਇੱਦਾਂ ਰਸਮੀ ਹੋਵੇਗਾ। ਉੱਥੇ ਜਾ ਕੇ ਵੇਖਿਆ ਉਹੋ ਜਿਹੀ ਗੱਲ ਹੀ ਕੋਈ ਨਹੀਂ। ਪਹਿਲਾਂ ਟਰੰਪ ਸਾਹਿਬ ਦਾ ਜਹਾਜ਼ ਉਤਰਿਆ, ਉਹ ਆ ਕੇ ਖਲੋ ਗਏ। ਹੋਸਟ ਸੀਗੇ, ਉਹਨਾਂ ਦੇ ਕੋਲ ਗੈਸਟ ਆਉਣਾ ਸੀ, ਉਹਨੂੰ ਪਹਿਲਾਂ ਆਉਣਾ ਚਾਹੀਦਾ ਸੀ, ਆ ਗਏ। ਥੋੜ੍ਹੀ ਦੇਰ ਬਾਅਦ ਵਲਾਦੀਮੀਰ ਪੁਤਿਨ ਦਾ ਜਹਾਜ਼ ਉੱਥੇ ਉਤਰਿਆ। ਉਹ ਵੀ ਹੈਰਾਨ ਹੋਏ ਹੋਣਗੇ ਕਿ ਉਹਨਾਂ ਵਾਸਤੇ ਰੈੱਡ ਕਾਰਪੈਟ ਵਿਛਾਈ ਗਈ, ਲਾਲ ਕਾਰਪੈਟ ਵਿਛਾ ਕੇ ਸਵਾਗਤ ਕੀਤਾ ਗਿਆ ਤੇ ਕਾਰਪੈਟ ਦੇ ਦੂਸਰੇ ਸਿਰੇ ਤੇ ਸਵਾਗਤ ਕਰਨ ਵਾਸਤੇ ਡੋਨਲਡ ਟਰੰਪ ਆਪ ਖੜ੍ਹੇ।
ਜੀ
ਜਦੋਂ ਪੌੜੀਆਂ ਉਤਰੇ ਤੇ ਜਾ ਕੇ ਉਹਨਾਂ ਨੇ ਪਹਿਲਾ ਕਦਮ ਰੱਖਿਆ ਲਾਲ ਦਰੀ ਦੇ ਉੱਤੇ ਤੇ ਟਰੰਪ ਨੇ ਦੋਵਾਂ ਹੱਥਾਂ ਨਾਲ ਤਾੜੀਆਂ ਮਾਰੀਆਂ। ਫਿਰ ਦੋਵੇਂ ਕਾਹਲੀ ਕਾਹਲੀ ਇੱਕ ਦੂਜੇ ਵੱਲ ਤੁਰੇ, ਹੱਥ ਮਿਲਾਏ ਪੂਰੀ ਗਰਮਜੋਸ਼ੀ ਨਾਲ ਤੇ ਪ੍ਰੋਟੋਕੋਲ ਧਰਿਆ ਧਰਾਇਆ ਰਹਿ ਗਿਆ। ਖਬਰਾਂ ਰਿਪੋਰਟਾਂ ਪਾਸੇ ਰਹਿ ਗਈਆਂ। ਦੋਵੇਂ ਜਣੇ ਇਕੱਠੇ ਡੋਨਲਡ ਟਰੰਪ ਵਾਲੀ ਕਾਰ ਵਿੱਚ ਬਹਿ ਕੇ ਤੇ ਮੀਟਿੰਗ ਵਾਲੀ ਥਾਂ ਤੇ ਚਲੇ ਗਏ। ਇਹ ਤਾਂ ਕਿਸੇ ਨੇ ਸੋਚਿਆ ਨਹੀਂ ਸੀ। ਜਿਹੜੀ ਗੱਲ ਮੈਂ ਇਤਿਹਾਸ ਸਿਰਜਿਆ ਕਹਿੰਦਾ ਉਹ ਇਹ ਕਿ ਜਿਸ ਬੰਦੇ ਦੇ ਖਿਲਾਫ ਇੰਟਰਨੈਸ਼ਨਲ ਕੋਰਟ ਆਫ ਜਸਟਿਸ ਤੋਂ ਉਹਨਾਂ ਨੇ ਵਾਰੰਟ ਕਢਾਏ ਹੋਣ, ਗ੍ਰਿਫਤਾਰੀ ਦੀਆਂ ਗੱਲਾਂ ਚੱਲਦੀਆਂ ਹੋਣ ਵਲਾਦੀਮੀਰ ਪੁਤਿਨ ਦੀਆਂ, ਤੇ ਵਾਰੰਟ ਕਢਾਉਣ ਵਾਲਿਆਂ 'ਚ ਬਹੁਤ ਕਾਹਲਾ ਹੋਵੇ ਸਭ ਤੋਂ ਅੱਗੇ ਅੱਗੇ ਅਮਰੀਕਾ ਦੇਸ਼,
ਜੀ
ਉਸੇ ਅਮਰੀਕਾ ਜਾ ਕੇ ਮੀਟਿੰਗ ਹੋਵੇ ਤੇ ਵਲਾਦੀਮੀਰ ਪੁਤਿਨ ਬੜੇ ਆਰਾਮ ਨਾਲ ਮੀਟਿੰਗ ਕਰਕੇ ਆ ਜਾਵੇ। ਪੰਦਰਾਂ ਮਿੰਟ ਦੀ ਪ੍ਰੈਸ ਕਾਨਫਰੰਸ ਜਿਹ 'ਚ ਸਵਾਲਾਂ ਦੇ ਜਵਾਬ ਦਿੱਤੇ ਨਹੀਂ, ਦੋਵਾਂ ਨੇ ਆਪਣੀ ਗੱਲ ਕਹੀ। ਅਖੀਰ ਤੇ ਡੋਨਲਡ ਟਰੰਪ ਨੇ ਆਖਿਆ ਛੇਤੀ ਮਿਲਾਂਗੇ। ਤੇ ਵਲਾਦੀਮੀਰ ਪੁਤਿਨ ਨੇ ਉਲਟਾ ਅੰਗਰੇਜ਼ੀ ਚ ਆਖਿਆ, ਅਗਲੀ ਵਾਰੀ ਮਾਸਕੋ 'ਚ। ਤੇ ਟਰੰਪ ਹੈਰਾਨ ਰਹਿ ਗਿਆ, ਕਹਿੰਦਾ ਵੈਰੀ ਇੰਟਰਸਟਿੰਗ, ਵੀ ਕਮਾਲ ਹੈ, ਇੱਕ ਤੋਂ ਅੰਗਰੇਜ਼ੀ ਚ ਕਹਿ ਤਾ, ਦੂਸਰਾ ਉੱਥੋਂ ਦੇ ਸੱਦਾ ਦੇਤਾ ਖੜੇ ਪੈਰੀ। ਉਹਦੇ ਬੋਲਣ ਦੇ ਢੰਗ ਤੋਂ ਲੱਗਦਾ ਸੀ ਜਿਵੇਂ ਇਹੋ ਜਿਹੀ ਗੱਲ ਪਹਿਲਾਂ ਨਹੀਂ ਹੋਈ ਕਿ ਮੈਂ ਤੈਨੂੰ ਸੱਦਾ ਦਊਂਗਾ। ਅਚਾਨਕ ਉਹਨੇ ਸੱਦਾ ਦੇ ਦਿੱਤਾ, ਤੇ ਇਹਨੇ ਵੀ ਹਾਮੀ ਭਰਤੀ। ਇਤਿਹਾਸ ਦਾ ਇੱਕ ਪੜਾਅ ਸਿਰਜਿਆ ਗਿਆ।
ਜੀ।
ਦੂਜੀ ਗੱਲ ਇਹ ਕਿ ਉਹਨਾਂ ਨੇ ਇਹ ਆਖਿਆ ਕੁਝ ਮੁੱਦਿਆਂ ਤੇ ਸਹਿਮਤੀ ਨਹੀਂ ਬਣੀ। ਇਹ ਤਾਂ ਨਹੀਂ ਆਖਿਆ ਕਿਸੇ ਮੁੱਦੇ ਤੇ ਸਹਿਮਤੀ ਨਹੀਂ ਬਣੀ, ਇਹਦਾ ਮਤਲਬ ਕੁਝ ਮੁੱਦਿਆਂ ਤੇ ਬਣੀ ਵੀ ਹੈ।
ਜੀ।
ਫਿਰ ਇਸ ਤੋਂ ਬਾਅਦ ਜਿਹੜਾ ਡੋਨਲਡ ਟਰੰਪ ਨੇ ਇਹ ਬਿਆਨ ਦਿੱਤਾ ਕਿ ਰੂਸ ਤੋਂ ਤੇਲ ਲੈਣ ਵਾਲੇ ਦੇਸ਼ਾਂ ਦੇ ਉੱਤੇ ਜਿਹੜਾ ਟੈਰਿਫ ਵਧਾਉਣਾ ਹਾਲ ਦੀ ਘੜੀ ਨਹੀਂ ਵਧਾਇਆ ਜਾਵੇਗਾ। ਅੰਦਰ ਕੋਈ ਸਹਿਮਤੀ ਹੋਈ ਤਾਂ ਹੀ ਬਾਹਰ ਆ ਕੇ ਆਖਿਆ, ਨਹੀਂ ਤੇ ਕਿਉਂ ਕਹਿੰਦਾ?
ਬਿਲਕੁਲ ਜੀ।
ਉਚੇਚੇ ਤੌਰ ਤੇ ਉਹਨੇ ਇਹ ਗੱਲ ਕਿਉਂ ਆਖੀ? ਇਹਦਾ ਮਤਲਬ ਦੋਵੇਂ ਇੱਕ ਦੂਜੇ ਦੇ ਨੇੜੇ ਆ ਰਹੇ। ਜਦੋਂ ਉਹਨਾਂ ਦੀ ਮੀਟਿੰਗ ਖਤਮ ਹੋ ਗਈ, ਉਹਦੇ ਬਾਅਦ ਫਿਰ ਡੋਨਲਡ ਟਰੰਪ ਨੇ ਫੋਨ ਕੀਤਾ ਯੂਕਰੇਨ ਦੇ ਰਾਸ਼ਟਰਪਤੀ ਵਲਾਦੀਮੀਰ ਜ਼ੇਲੈਂਸਕੀ ਨੂੰ। ਇਹ ਵੀ ਵਲਾਦੀਮੀਰ, ਉਹ ਵੀ ਵਲਾਦੀਮੀਰ ਹੈ, ਜ਼ੇਲੈਂਸਕੀ ਉਹ ਪੁਤਿਨ ਹੈ। ਇਹਨੂੰ ਫੋਨ ਕੀਤਾ ਤੇ ਜ਼ੇਲੈਂਸਕੀ ਨੇ ਆਖਿਆ ਕਿ ਸਾਡੇ ਹਿੱਤਾਂ ਦਾ ਖਿਆਲ ਰੱਖਿਓ, ਸਾਡੇ ਨਾਲ ਜੰਗ 'ਚ ਬੁਰੀ ਹੋਈ ਹੈ। ਰੂਸ ਨਾਲ ਗੱਲਬਾਤ ਕਰਨ ਲੱਗਿਆ ਉਹਨੇ ਜੋ ਕੁਝ ਕਹਿਣਾ ਸੀ ਕਹਿ ਦਿੱਤਾ ਤੇ ਇਹਨੇ ਆਖਿਆ ਕੋਈ ਨਹੀਂ ਵੇਖਾਂਗੇ। ਤੇ ਉਹਨੇ ਕਹਿ ਦਿੱਤਾ ਦੋ ਦਿਨਾਂ ਬਾਅਦ ਮੈਂ ਤੁਹਾਨੂੰ ਅਮਰੀਕਾ 'ਚ ਮਿਲਣ ਵਾਸਤੇ ਆ ਰਿਹਾ। ਇਹ ਉਹੀ ਵਲਾਦੀਮੀਰ ਜ਼ੇਲੈਂਸਕੀ ਹੈ ਜਿਹਨੂੰ ਰਾਸ਼ਟਰਪਤੀ ਬਣਨ ਤੋਂ ਬਾਅਦ ਡੋਨਲਡ ਟਰੰਪ ਨੇ ਆਪ ਸੱਦਿਆ ਸੀ, ਦੁਪਹਿਰ ਦੇ ਖਾਣੇ ਦਾ ਵੀ ਸੱਦਾ ਸੀ। ਗੱਲਬਾਤ ਕੀਤੀ, ਕਰਦਿਆਂ ਕਰਦਿਆਂ ਖਿੱਝ ਗਏ ਤੇ ਇਹਨੇ ਵੇਖਿਆ ਕਿ ਨਿੱਕੇ ਜਿਹੇ ਦੇਸ਼ ਦਾ ਮੁਖੀ ਮੇਰੇ ਸਾਹਮਣੇ ਆਕੜਦਾ। ਇਹ ਛੱਡ ਕੇ ਮੀਟਿੰਗ ਆਪਣੇ ਕਮਰੇ 'ਚ ਲੱਗਾ, ਅੰਦਰੋਂ ਜਾ ਕੇ ਸੁਨੇਹਾ ਘੱਲਤਾ, ਇਹਨੂੰ ਆਖੋ ਮੁੜ ਜਾ। ਇੱਦਾਂ ਦੇ ਕਦੇ ਕਿਸੇ ਰਾਸ਼ਟਰਪਤੀ ਦੀ ਬੇਇੱਜ਼ਤੀ ਨਹੀਂ ਕੀਤੀ ਗਈ ਜਿੱਦਾਂ ਇਹਨੇ ਕੀਤੀ ਸੀ। ਖਾਣਾ ਵੀ ਪਿਆ ਰਹਿ ਗਿਆ ਸੀ ਤੇ ਉਸੇ ਜ਼ੇਲੈਂਸਕੀ ਨੂੰ ਮਿਲਣ ਵਾਸਤੇ ਵੀ ਸੱਦ ਲਿਆ। ਇਹਦਾ ਮਤਲਬ ਗੱਲ ਤੇ ਅੱਗੇ ਵਧੀ ਆ। ਮੀਡੀਆ ਦਾ ਇੱਕ ਹਿੱਸਾ ਜੇ ਕਹਿੰਦਾ ਨੇ ਕੋਈ ਗੱਲ ਤੁਰੀ ਤੇ ਗਲਤ ਕਹਿੰਦਾ, ਕੁਝ ਨਾ ਕੁਝ ਪੋਜ਼ੀਟਿਵ ਡਾਇਰੈਕਸ਼ਨ 'ਚ ਕੁਝ ਨਾ ਕੁਝ ਚੰਗੇ ਪਾਸੇ ਵੱਲ ਨੂੰ ਗੱਲ ਅੱਗੇ ਤੁਰੀ ਆ, ਜਿਹਦੇ ਚੋਂ ਚੰਗੇ ਸਿੱਟਿਆਂ ਦੀ ਆਸ ਕੀਤੀ ਜਾ ਸਕਦੀ ਹੈ। ਹਮੇਸ਼ਾ ਹੀ ਨਾ ਪੱਖੀ ਸੋਚ ਨਹੀਂ ਰੱਖਣੀ ਚਾਹੀਦੀ, ਨੈਗੇਟਿਵ ਨਹੀਂ ਹੋਣਾ ਚਾਹੀਦਾ। ਉਡੀਕ ਕਰੋ, ਸ਼ਾਇਦ ਕੁਝ ਭਲਾ ਨਿਕਲ ਆਵੇ।
ਜੀ ਪੰਨੂ ਸਾਹਿਬ, ਅੱਗੇ ਗੱਲ ਕਰਦੇ ਹਾਂ ਐਨ ਸੀ ਈ ਆਰ ਟੀ ਦੇ ਸਿਲੇਬਸ ਦੀ। ਇੱਕ ਚਰਚਾ ਚੱਲੀ ਹੈ ਕਿ ਸਾਬਕਾ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ, ਉਧਰ ਮਾਊਂਟਬੈਟਨ ਤੇ ਮੁਹੰਮਦ ਅਲੀ ਜਿੰਨਾ, ਇਹ ਦੋਸ਼ੀ ਕਿਹਾ ਗਿਆ ਵੰਡ ਦੇ। ਅਸਲ ਕਾਰਨ ਕੀ ਹੈ? ਫਿਰ ਖਬਰ ਆਈ ਹੈ ਕਿ ਨਹੀਂ ਜੀ, ਇੱਕ ਮੋਡਿਊਲ ਹੈ। ਇਹ ਮੋਡਿਊਲ ਕੀ ਹੁੰਦਾ ਜੀ?
ਮੋਡਿਊਲ ਉਹਨਾਂ ਨੇ ਆਖਿਆ ਸਪਲੀਮੈਂਟ ਮੋਡਿਊਲ ਹੈ, ਸਪਲੀਮੈਂਟਰੀ। ਉਹਦਾ ਮਤਲਬ ਹੁੰਦਾ ਵੀ ਇਹ ਚੀਜ਼ ਪਾਸੇ ਰੱਖੀ ਜਾਵੇਗੀ, ਸਿਲੇਬਸ ਵਿੱਚ ਬੱਚਿਆਂ ਨੂੰ ਪੜ੍ਹਾਈ ਨਹੀਂ ਜਾਵੇਗੀ, ਨਾ ਤੇ ਕੋਈ ਸਵਾਲ ਆਵੇਗਾ, ਪਰ ਇਹਨੂੰ ਵੱਖਰੇ ਰੱਖ ਕੇ ਬੱਚਿਆਂ ਨੂੰ ਕੋਈ ਗੱਲ ਸਮਝਾਉਣੀ ਹੋਵੇ ਤੇ ਉਦੋਂ ਇਹਦੀ ਵਰਤੋਂ ਕੀਤੀ ਜਾ ਸਕਦੀ ਹੈ, ਇਹਨੂੰ ਸਿਲੇਬਸ ਦਾ ਹਿੱਸਾ ਨਹੀਂ ਮੰਨਿਆ ਜਾਵੇਗਾ।
ਹੂੰ
ਉਹ ਜਿਹੜਾ ਸਪਲੀਮੈਂਟਰੀ ਮੋਡਿਊਲ ਦੇ ਤੌਰ ਤੇ ਉਹਨਾਂ ਰੱਖਣਾ ਰੱਖ ਲੈਣ।
ਇਹ ਵੀ ਆਪਣੇ ਆਪ ਵਿੱਚ ਇਤਰਾਜ਼ ਵਾਲੀ ਗੱਲ ਆ।
ਜੀ।
ਜਿਹੜੀ ਗੱਲ ਉਹ ਕਹਿੰਦੇ ਆ ਕਿ ਇਹਦੇ 'ਚ ਤਿੰਨ ਜਣੇ ਦੋਸ਼ੀ ਸੀ, ਦੇਖੋ ਮਾਊਂਟਬੈਟਨ ਦੋਸ਼ੀ ਸੀ, ਪੂਰਾ ਬ੍ਰਿਟੇਨ ਦੀ ਸਰਕਾਰ ਦੋਸ਼ੀ ਸੀ, ਮੁਹੰਮਦ ਅਲੀ ਜਿਨਾਹ ਦੋਸ਼ੀ ਸੀ, ਉਹਨਾਂ ਦੇ ਇੱਕ ਏਜੰਟ ਵਾਂਗ ਕੰਮ ਕਰਦਾ ਰਿਹਾ ਸੀ ਉਸ ਵਕਤ। ਜਵਾਹਰ ਲਾਲ ਨਹਿਰੂ ਨੇ ਸਿੱਧੀ ਬੋਲੀ 'ਚ ਆਖਿਆ ਸੀ, ਸਾਡੇ ਸਾਹਮਣੇ ਦੋ ਰਸਤੇ, ਜਾਂ ਤਾਂ ਜੋ ਮਿਲਦਾ ਇੱਕ ਵਾਰੀ ਲੈ ਲਈਏ, ਦੇਸ਼ ਛੁਡਾ ਲਈਏ, ਬਾਕੀ ਸੁਧਾਰਦੇ ਰਵਾਂਗੇ, ਜਾਂ ਫਿਰ ਅਸੀਂ ਨਾ ਕਰ ਦਈਏ ਤੇ ਅਗਲੇ ਕਈ ਸਾਲ ਸੰਘਰਸ਼ ਕਰਦੇ ਰਹਿਣ ਦਾ ਪ੍ਰਬੰਧ ਕਰ ਲਈਏ। ਇਹ ਗੱਲ ਸੱਚੀ ਵੀ ਹੈ। ਦੂਸਰੀ ਸੰਸਾਰ ਜੰਗ 'ਚ ਬਰਤਾਨੀਆ ਬਹੁਤ ਕਮਜ਼ੋਰ ਹੋ ਗਿਆ ਸੀ। ਉਦੋਂ ਉਹਨੇ ਕਈ ਦੇਸ਼ਾਂ ਦੇ ਉੱਤੇ ਕਬਜ਼ੇ ਛੱਡ ਦਿੱਤੇ ਸੀ ਤੇ ਉਹਨਾਂ ਦੀ ਕਮਜ਼ੋਰੀ ਦਾ ਕਰਕੇ ਉਹ ਭਾਰਤ ਤੋਂ ਕਬਜ਼ਾ ਛੱਡਣ ਨੂੰ ਤਿਆਰ ਹੋ ਗਏ ਸੀ। ਪਰ ਜੇ ਅਗਲੇ ਪੰਜ ਸੱਤ ਸਾਲ ਹੋਰ ਲੰਘ ਜਾਂਦੇ, ਔਖੇ ਸੌਖੇ ਇੱਥੇ ਟਿਕੇ ਰਹਿੰਦੇ, ਭਾਰਤ ਵਾਲੇ ਇਹੋ ਜਿਹਾ ਦੇਸ਼ ਲੈਣ ਤੋਂ ਨਾ ਕਰ ਦਿੰਦੇ ਜਿਹੜਾ ਵੰਡਿਆ ਹੋਵੇ, ਤੇ ਦੇਸ਼ ਤੋਂ ਬਦੋ ਬਦੀ ਫਿਰ ਵੀ ਬਣਾ ਸਕਦੇ ਸੀ।
ਜੀ।
ਪਾਕਿਸਤਾਨ ਬਣਾਉਣਾ ਸੀ ਉਹਨਾਂ ਬਣਾ ਦੇਣਾ ਸੀ। ਸਾਡੇ ਜਿਹੜਾ ਰਾਜ ਕਰੀ ਜਾਂਦੇ, ਦਸ ਸਾਲਾਂ ਬਾਅਦ ਵੀ ਲੈਣਾ ਪੈ ਜਾਂਦਾ ਫਿਰ ਕਰਦੇ। ਇੱਕ ਸੋਚ ਇਹੋ ਜਿਹੀ ਹੈਗੀ ਆ, ਖਾਸ ਕਰਕੇ ਭਾਰਤੀ ਜਨਤਾ ਪਾਰਟੀ ਲੀਡਰਾਂ 'ਚ, ਇਹ ਜਿਹੜੇ ਵਿਚਾਰ ਅੰਦਰੇ ਅੰਦਰ ਨਾ, ਉਹ ਕਿਸੇ ਨਾ ਕਿਸੇ ਰੂਪ 'ਚ ਬਾਹਰ ਆਉਂਦੇ ਆ, ਤੇ ਉਹਨਾਂ ਦੇ ਵਿਚਾਰਾਂ ਦਾ ਪ੍ਰਗਟਾਵਾ ਹੁਣ ਇਹਨਾਂ ਨੇ ਜਿਹੜੀ ਬੱਚਿਆਂ ਦੀ ਪੜ੍ਹਾਈ ਦਾ ਸਿਲੇਬਸ ਤਿਆਰ ਕਰਨ ਤੇ ਸਾਰਾ ਕੁਝ ਐਜੂਕੇਸ਼ਨ, ਰਿਸਰਚ, ਟ੍ਰੇਨਿੰਗ ਸਾਰੇ ਕੁਝ ਨੂੰ ਕੰਟਰੋਲ ਕਰਨ ਵਾਲੀ ਕੌਂਸਲ ਹੈ, national council N C E R T, ਉਹਦੇ ਸਿਲੇਬਸ ਵਿੱਚ ਜੋ ਕੁਝ ਇਹਨਾਂ ਨੇ ਪਾਉਣਾ ਸ਼ੁਰੂ ਕਰਤਾ, ਇਹਦਾ ਮਤਲਬ ਅਗਲੀ ਪੀੜ੍ਹੀ ਨੂੰ ਇੱਕ ਖਾਸ ਕਿਸਮ ਦਾ ਸਿਲੇਬਸ ਇਹ ਪੜ੍ਹਾਉਣਗੇ, ਜਿਹਦੇ ਵਾਸਤੇ ਨਾਲ ਸਪਲੀਮੈਂਟਰੀ ਮੋਡਿਊਲ ਵੀ ਸਿੱਧੇ ਤੌਰ ਤੇ ਸਿਲੇਬਸ ਵਿੱਚ ਨਹੀਂ, ਪਾਸੇ ਰੱਖ ਕੇ ਸਮਝਾਉਣ ਦਾ ਯਤਨ ਉਹਦੇ ਰਾਹੀਂ ਕਰਨਗੇ। ਤੇ ਜੇ ਇਹ ਤੁੱਕਾ ਚੱਲ ਗਿਆ ਤੇ ਅਗਲੇ ਸਾਲ ਤੱਕ ਸਿਲੇਬਸ ਬਦਲ ਕੇ ਇਹੋ ਚੀਜ਼ਾਂ ਉਹਦੇ ਵਿੱਚ ਵੀ ਪਾ ਦੇਣਗੇ, ਫਿਰ ਕੋਈ ਰੋਕਣ ਵਾਲਾ ਨਹੀਂ ਰਹਿ ਜਾਏਗਾ।
ਪੰਨੂ ਸਾਹਿਬ, ਜਾਂਦੇ ਜਾਂਦੇ ਗੱਲ ਹਰਿਆਣੇ ਦੀ ਕਰਦੇ ਹਾਂ। ਹਰਿਆਣੇ ਵਿੱਚ ਕੁਝ ਕੁ ਲੀਡਰਾਂ ਦੇ ਪਰਿਵਾਰਾਂ ਦੇ ਵਿੱਚ ਲੜਾਈ ਹੈ, ਪਰ ਦੋਸ਼ ਲੱਗਦਾ ਪਿਆ ਭਾਰਤੀ ਜਨਤਾ ਪਾਰਟੀ ਤੇ। ਇਹ ਪਰਿਵਾਰ ਕਿਹੜੇ ਆ ਤੇ ਲੜਾਈ ਕਿਸ ਗੱਲ ਦੀ?
ਦੇਖੋ, ਦੋ ਪਰਿਵਾਰ ਨੇ, ਇੱਕ ਚੌਧਰੀ ਬੰਸੀ ਲਾਲ ਦਾ ਪਰਿਵਾਰ, ਇੱਕ ਚੌਧਰੀ ਦੇਵੀ ਲਾਲ ਦਾ ਪਰਿਵਾਰ।
ਜੀ।
ਬੰਸੀ ਲਾਲ ਸਖਤ ਕੱਟੜ ਐਂਟੀ ਪੰਜਾਬੀ ਸੀ, ਦੇਵੀ ਲਾਲ ਵਿਹਾਰ ਵਿੱਚ ਐਂਟੀ ਪੰਜਾਬੀ ਸੀ, ਵਿਖਾਵੇ ਲਈ ਪੰਜਾਬੀਆਂ ਦਾ ਮਿੱਤਰ ਸੀ। ਦੋਵੇਂ ਅੱਡ ਅੱਡ ਕਿਸਮ ਦੇ ਸੀ। ਦੋਵੇਂ ਦੋ ਦੋ ਤਿੰਨ ਤਿੰਨ ਵਾਰ ਮੁੱਖ ਮੰਤਰੀ ਬਣੇ। ਚੌਧਰੀ ਦੇਵੀ ਲਾਲ ਡਿਪਟੀ ਪ੍ਰਧਾਨ ਮੰਤਰੀ ਵੀ ਦੋ ਵਾਰ ਬਣ ਗਿਆ, ਬੰਸੀ ਲਾਲ ਇੱਕ ਵਾਰ ਕੇਂਦਰ ਦਾ ਮੰਤਰੀ ਵੀ ਬਣ ਗਿਆ। ਦੋਵਾਂ ਦੇ ਪਰਿਵਾਰਾਂ 'ਚ ਝਗੜਾ, ਜਦੋਂ ਪਿਛਲੀ ਸਰਕਾਰ ਬਣੀ ਮਨੋਹਰ ਲਾਲ ਖੱਟਰ ਦੀ ਤੇ ਬਾਅਦ ਚ ਨਾਇਬ ਸਿੰਘ ਸੈਣੀ ਹੋਰਾਂ ਨੇ ਆ ਕੇ ਚਾਰਜ ਸਾਂਭਿਆ, ਉਹਦੇ ਵਿੱਚ ਚੌਧਰੀ ਦੇਵੀ ਲਾਲ ਦਾ ਪੜਪੋਤਾ ਦੁਸ਼ਯੰਤ ਚੌਟਾਲਾ ਆਪਣੇ ਦਾਦੇ ਓਮ ਪ੍ਰਕਾਸ਼ ਚੌਟਾਲਾ ਦੇ ਵਿਰੋਧ ਦੇ ਬਾਵਜੂਦ ਡਿਪਟੀ ਮੁੱਖ ਮੰਤਰੀ ਬਣ ਗਿਆ ਸੀ। ਉਹਨਾਂ ਦਾ ਵਿਰੋਧ ਇੱਕ ਪਾਸੇ ਸੀ। ਉਦੋਂ ਭਾਜਪਾ ਨੇ ਉਹਨੂੰ ਸ਼ਾਇਦ ਤੇ ਚੌਟਾਲਾ ਨਾਲ ਲੜਾਇਆ, ਮੁੜ ਕੇ ਉਹਨੂੰ ਧੱਕਾ ਮਾਰ ਕੇ ਪਾਸੇ ਕਰਤਾ ਤੇ ਹੁਣ ਉਹਦੇ ਚਾਚੇ ਅਭੇ ਚੌਟਾਲਾ ਨੂੰ ਨੇੜੇ ਲਾ ਲਿਆ। ਦੂਸਰੇ ਪਾਸੇ ਚੌਧਰੀ ਬੰਸੀ ਲਾਲ ਦਾ ਪਰਿਵਾਰ, ਪਹਿਲਾਂ ਛੋਟੇ ਦੀ ਪਤਨੀ ਕਿਰਨ ਚੌਧਰੀ congress ਵੱਲੋਂ ਆਪੋਜੀਸ਼ਨ ਲੀਡਰ ਹੁੰਦੀ ਸੀ। ਹੌਲੀ ਹੌਲੀ ਅੰਦਰ ਖਾਤੇ ਗੱਲ ਚੱਲਦੀ ਰਹੀ। ਪਾਰਲੀਮੈਂਟ ਚੋਣਾਂ ਦੇ ਨੇੜੇ ਜਾ ਕੇ ਕਿਰਨ ਚੌਧਰੀ ਭਾਜਪਾ 'ਚ ਸ਼ਾਮਲ ਹੋ ਗਈ, ਉੱਥੋਂ ਲੋਕ ਸਭਾ ਮੈਂਬਰ ਬਣ ਗਈ।
ਜੀ।
ਆਪਣੀ ਧੀ ਨੂੰ ਵੀ ਉਹਨੇ ਐਮ ਐਲ ਏ ਬਣਾਇਆ ਤੇ ਮੰਤਰੀ ਬਣਵਾ ਲਿਆ। ਤੇ ਜਿਹੜਾ ਵੱਡੇ ਰਣਬੀਰ ਸਿੰਘ ਦਾ ਪਰਿਵਾਰ ਸੀ, ਉਹ ਹੁਣ ਪੂਰੀ ਤਰ੍ਹਾਂ congress ਨਾਲ ਖੁੱਲ੍ਹ ਕੇ ਖਲੋ ਗਿਆ। ਉਹਦੇ ਪੁੱਤਰ ਨੂੰ, ਰਣਬੀਰ ਸਿੰਘ ਦੇ ਨੂੰ ਅਹੁਦਾ ਦਿੱਤਾ congress ਨੇ ਤੇ ਬੀਬੀ ਕਿਰਨ ਚੌਧਰੀ ਨੇ ਕੋਈ ਟਿੱਪਣੀ ਕੀਤੀ ਹੈ। ਉਹ ਕਹਿੰਦਾ ਮੇਰੀ ਚਾਚੀ ਇਹੋ ਜਿਹੀਆਂ ਗਲਤ ਟਿੱਪਣੀਆਂ ਕਰਦੀ, ਉਹਦੀ ਗਿਣਤੀ ਮਿਣਤੀ ਗਲਤ ਹੈ। ਅਸਲ ਵਿੱਚ ਇਹ ਦੋਵਾਂ ਪਰਿਵਾਰਾਂ ਦੇ ਅੰਦਰ ਜਿਹੜੀ ਲੜਾਈ ਹੈ, ਉੱਥੇ ਸਾਰੇ ਲੋਕ ਇਹ ਸਮਝਦੇ ਆ ਕਿ ਚੌਟਾਲੇ ਦੇ ਪਰਿਵਾਰ ਵਿੱਚ ਵੀ ਤੇ ਦੇਵੀ ਲਾਲ ਦੇ ਪਰਿਵਾਰ ਵਿੱਚ ਵੀ ਉਨੀ ਲੜਾਈ ਘਰੋਂ ਨਹੀਂ ਪੈ ਰਹੀ ਜਿੰਨੀ ਦੋਵਾਂ ਦੇ ਸਾਂਝੇ ਵਿਰੋਧੀ ਤੇ ਮੌਕੇ ਦੀ ਤਾੜ 'ਚ ਬੈਠੀ ਭਾਜਪਾ ਕਰਵਾ ਰਹੀ ਹੈ। ਕਿ ਉਹਨਾਂ ਨੇ ਆਪਣਾ ਘਰ ਸਾਂਭਣਾ, ਭਾਜਪਾ ਨੂੰ ਕਾਹਦਾ ਦੋਸ਼ ਦੇਣਗੇ?
ਜੀ।
ਜੇ ਆਪਣਾ ਘਰ ਨਹੀਂ ਸਾਂਭਣ ਜੋਗੇ ਤੇ ਉਹਨਾਂ ਨੂੰ ਕੀ ਕਹਿ ਸਕਦੇ?
ਬਿਲਕੁਲ।
ਇਹ ਸੱਚੀ ਗੱਲ ਹੈ ਕਿ ਦੋਵੇਂ ਵੱਡੇ ਪਰਿਵਾਰ ਹੁੰਦੇ ਸੀ ਰਾਜਨੀਤੀ 'ਚ, ਕਈ ਵਾਰੀ ਇੰਨੇ ਹਾਵੀ ਹੋ ਜਾਂਦੇ ਸੀ ਕਿ ਭਾਜਪਾ ਲੱਭਦੀ ਨਹੀਂ ਸੀ। ਅੱਜ ਭਾਜਪਾ ਭਾਰੂ ਆ, ਇਹਨਾਂ ਦੋਵਾਂ ਪਰਿਵਾਰਾਂ 'ਚ ਲੜਾਈ ਪਈ ਹੈ।
ਜੀ ਪੰਨੂ ਸਾਹਿਬ, ਸਮਾਂ ਕੱਢਿਆ, ਚਰਚਾ ਕੀਤੀ ਖਬਰਾਂ ਤੇ, ਬਹੁਤ ਧੰਨਵਾਦ ਜੀ।
ਜੀ, ਬਹੁਤ ਮਿਹਰਬਾਨੀ, ਸ਼ੁਕਰੀਆ।
ਅੱਜ ਦੇ ਇਸ ਪ੍ਰੋਗਰਾਮ ਨੂੰ ਇੱਥੇ ਸਮਾਪਤ ਕਰਦੇ ਹਾਂ। ਮੈਨੂੰ ਨਵਜੀਤ ਨੂੰ ਦਿਓ ਆਗਿਆ। ਦੇਖਦੇ ਰਹੋ prime asia TV, ਤੁਹਾਡਾ ਆਪਣਾ, ਤੁਹਾਡੇ ਲਈ।